ਅੱਜ ਸਾਡੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਲੁਧਿਆਣਾ ਤੋਂ ਚੋਣ ਲੜ ਰਹੇ ਸਰਦਾਰ ਰਵਨੀਤ ਸਿੰਘ ਜੀ ਬਿੱਟੂ ਮੇਰੇ ਆਫਿਸ ਦੇ ਵਿੱਚ ਆਏ ਨੇ ਔਰ ਅਸੀਂ ਸਮੂਹ ਮੰਡਲ ਵੱਲੋਂ ਔਰ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਉਹਨਾਂ ਦਾ ਹਾਰਦਿਕ ਸਵਾਗਤ ਕੀਤਾ ਔਰ ਵਿਸ਼ਵਾਸ ਦਿਲਾਇਆ ਕਿ ਅਸੀਂ ਸਾਰੇ ਲੋਕ ਰਲ ਮਿਲ ਕੇ ਜਿਹੜੀ ਲੁਧਿਆਣੇ ਦੀ ਸੀਟ ਆ, ਉਹ ਭਾਰਤੀ ਜਨਤਾ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ। ਇਸ ਦੇ ਨਾਲ ਨਾਲ ਜੋ ਸਾਡੇ ਮੀਡੀਆ ਭਾਈਚਾਰਾ ਖੜਿਆ, ਉਹਨਾਂ ਦੇ ਵੱਲੋਂ ਵੀ ਰਿਕੁਐਸਟ ਕੀਤੀ ਗਈ ਕਿ ਜੋ ਮੀਡੀਆ ਨੂੰ ਇੱਥੇ ਬੈਠਣ ਦੇ ਲਈ ਜੋ ਸਾਡੇ ਕੋਲ ਸਥਾਨ ਨਹੀਂ ਹੈ, ਕਿਉਂਕਿ ਅਸੀਂ ਸਾਰੇ ਲੋਕ ਡੀਸੀ ਦੇ ਬਾਹਰ ਖ- ਧੁੱਪ ਦੇ ਵਿੱਚ ਖੜ ਕੇ ਆਪਣੀ ਕਵਰੇਜ ਕਰਦੇ ਹਾਂ, ਉਹਦੇ ਵਾਸਤੇ ਸਾਨੂੰ ਜਿਹੜਾ ਪ੍ਰੈਸ ਮੀਡੀਆ ਨੂੰ ਇੱਕ ਕਲੱਬ ਬਣਾਉਣਾ ਚਾਹੀਦਾ ਹੈ। ਤਾਂ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਜ਼ਰੂਰ, ਮੈਂਬਰ ਪਾਰਲੀਮੈਂਟ ਹੁਣ ਵੀ ਨੇ ਔਰ ਅੱਗੇ ਉਹਨਾਂ ਨੇ ਬਣਨਾ ਵੀ ਹੈ, ਤਾਂ ਉਹ ਸਾਨੂੰ ਪ੍ਰੈਸ ਵਾਲਿਆਂ ਨੂੰ ਇੱਕ ਜ਼ਰੂਰ ਸਥਾਨ ਦੇਣਗੇ ਤਾਂ ਕਿ ਜੋ ਸਾਡਾ ਮੀਡੀਆ ਪੱਤਰਕਾਰ ਭਾਈਚਾਰਾ, ਚਾਹੇ ਫੋਟੋਗ੍ਰਾਫਰ ਨੇ, ਚਾਹੇ ਸੰਪਾਦਕ ਨੇ ਜਾਂ ਇਲੈਕਟ੍ਰੋਨਿਕ ਮੀਡੀਆ ਜਾਂ ਪ੍ਰਿੰਟ ਮੀਡੀਆ, ਇਹ ਸਾਰਾ ਜਿਹੜੇ ਆ ਉੱਥੇ ਬੈਠ ਕੇ ਆਪਣੇ ਜੋ ਜੋ ਵੀ ਫੈਸਲਾ ਲਿਆ ਕਰਨਗੇ, ਉੱਥੇ ਹਰ ਤਰ੍ਹਾਂ ਦਾ ਪ੍ਰਬੰਧ ਹੋਵੇਗਾ। ਇਹੀ ਅੱਜ ਉਹਨਾਂ ਦੇ ਨਾਲ ਕਿਹਾ ਗਿਆ। ਔਰ ਸਾਡੇ ਜੋ ਜ਼ਿਲ੍ਹੇ ਦੇ ਪ੍ਰਧਾਨ ਨੇ ਮੀਡੀਆ ਦੇ, ਸ਼੍ਰੀ ਸੰਦੀਪ ਸ਼ਰਮਾ ਜੀ, ਉਹਨਾਂ ਨੇ ਵੀ ਇਹ ਉਹਨਾਂ ਦੇ ਅੱਗੇ ਮੰਗ ਰੱਖੀ ਹੈ ਕਿ ਸਾਨੂੰ ਇਸ ਦੀ ਲੋੜ ਹੈ। ਤਾਂ ਮੈਂ ਅੱਜ ਮੀਡੀਆ ਨੂੰ ਦੱਸਣਾ ਚਾਹਨਾ ਕਿ ਇਹ ਤੁਹਾਡੇ ਸਾਰੇ ਲੋਕਾਂ ਦੀ ਜਿਹੜੇ ਇੱਕ ਤੁਸੀਂ ਹੋਏ ਹੋ, ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਇਕੱਠੇ ਹੋਏ ਹੋ, ਉੱਨੀ ਤਰੀਕ ਨੂੰ ਜੋ ਅਧਿਕਾਰ ਕਾਨਫਰੰਸ ਕੀਤੀ ਸੀ, ਉਸ 'ਚ ਪ੍ਰਸਤਾਵ ਵੀ ਪਾਸ ਕੀਤਾ ਸੀਗਾ, ਜਿਹੜਾ ਕਿ ਅਸੀਂ ਪ੍ਰਸਤਾਵ ਪੰਜਾਬ ਦੀ ਔਰ ਕੇਂਦਰ ਦੀ ਸਰਕਾਰ ਨੂੰ ਦਵਾਂਗੇ, ਜੋ ਸਾਡੇ ਭਾਈਚਾਰਾ ਪੱਤਰਕਾਰ ਹੈ ਉਹ ਸੁਰੱਖਿਅਤ ਰਹਿ ਸਕਣ। ਇਸੇ ਕਰਕੇ ਬਿੱਟੂ ਜੀ ਨੂੰ ਇਹ ਸਾਰੀਆਂ ਗੱਲਾਂ ਬਾਰੇ ਜਾਣਕਾਰੀ ਦਿੱਤੀ। ਧੰਨਵਾਦ।
ਸਭ ਸਮਾਜ, ਸਾਰੇ ਸਮਾਜ। ਅੱਜ ਤੁਸੀਂ ਇਹ ਦੇਖੋ, ਜਿਹੜਾ ਇਹ ਕਹਿੰਦੇ ਆ ਨਾ ਵੀ ਚਾਰ ਸੌ ਆ ਗਈਆਂ ਤਾਂ ਸੰਵਿਧਾਨ ਨੂੰ ਖਤਰਾ ਜੀ, ਜਿੱਦਣ ਆਪਣਾ ਉਹਨਾਂ ਨੇ ਜਿਹਨੂੰ ਜਿਹਨੂੰ ਕਹਿੰਦੇ ਆ ਆਪਣਾ ਸੰਕਲਪ ਸੰਕਲਪ ਜਿੱਦਣ ਲਿਆ ਏ, ਸੰਕਲਪ ਪੱਤਰ ਜਿੱਦਣ ਜਾਰੀ ਕੀਤਾ ਏ, ਜਿਹੜੇ ਕਹਿੰਦੇ ਸੀ ਵੀ ਸੰਵਿਧਾਨ ਦੀ ਗੱਲ ਕਰਦੇ, ਜਿਹਨੇ ਸੰਵਿਧਾਨ ਲਿਖਿਆ ਬਾਬਾ ਸਾਹਿਬ, ਉਹਨਾਂ ਦੇ ਪਵਿੱਤਰ ਦਿਹਾੜੇ ਤੇ ਉਦਣ ਸੰਕਲਪ ਉਹਨਾਂ ਨੇ ਲਿਆ ਵੀ ਮੈਂ ਅੱਗੇ ਸੰਤਾਲੀ ਤੱਕ ਜਾਂ ਪੰਜ ਸਾਲ ਮੈਂ ਕੀ ਕਰਨਾ ਚਾਹੁੰਦਾ। ਇਹ ਗੱਲਾਂ ਕਰਨਗੇ। ਤੇ ਮਹਾਰਾਜ ਭਗਵਾਨ ਸਾਡੇ ਵਾਲਮੀਕੀ ਜੀ, ਉਹਨਾਂ ਦੇ ਨਾਂ ਤੇ ਇੱਕ ਮਤਲਬ ਦੇਖੋ ਵੀ ਕੋਈ ਫਰਕ ਨਹੀਂ। ਜਦੋਂ ਤੁਸੀਂ ਉਤਰੋਗੇ, ਜਦੋਂ ਤੁਸੀਂ ਰਾਮ ਦੇ ਦਰਸ਼ਨ ਕਰਨ ਜਾਓਗੇ ਰਾਮ ਜੀ ਦੇ, ਤੇ ਸਭ ਤੋਂ ਪਹਿਲਾਂ ਤੁਹਾਨੂੰ ਏਅਰਪੋਰਟ ਤੇ ਜਦੋਂ ਉਤਰਨਾ ਤੁਸੀਂ ਉੱਥੇ ਭਗਵਾਨ ਵਾਲਮੀਕੀ ਦੇ ਦਰਸ਼ਨ ਸਭ ਤੋਂ ਪਹਿਲਾਂ ਕਰੋ। ਇਹ ਇਹ ਆ ਪਰਿਵਾਰ ਜੋੜਨਾ। ਤੇ ਇਹ ਗੱਲਾਂ ਕਰਨਗੇ, ਇਹਨਾਂ ਦੀ ਸੋਚ ਹੈ, ਇਹ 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 ਆ ਸਕਦੀ ਹੈ। ਧੰਨਵਾਦ। ਹੱਦ ਖਤਮ ਹੋ ਗਈ, ਉਹਨਾਂ ਦੇ ਹੱਥ 'ਚ ਉਹ ਝੰਡਾ ਹੈ ਜਿਹੜਾ ਫੜਾਤਾ। ਉਹ ਯਾਤਰਾ ਕਿਸ ਤਰੀਕੇ ਨਾਲ, ਕਿਉਂਕਿ ਸਿਕਿਉਰਿਟੀ ਬੜੀ ਸੀ, ਲੋਕ ਬੜੇ ਸੀ, ਉਹਨਾਂ ਦੀ ਉਮਰ ਦੇ ਹਿਸਾਬ ਨਾਲ ਉਹ ਥੋੜਾ ਜਿਹਾ ਉਹਦੇ ਵਿੱਚ ਧੱਕਾ ਮੁੱਕੀ ਦੇ ਵਿੱਚ ਉਹਨਾਂ ਦੀ ਉਦੋਂ ਡੈਥ ਹੋ ਗਈ। ਤੇ ਯਾਰ ਡੈਥ ਹੋ ਗਈ ਤੇ ਅੱਜ ਉਸ ਪਰਿਵਾਰ ਨੂੰ ਤੁਸੀਂ ਤੁਸੀਂ ਚਲੋ ਇਹ ਟਿਕਟ ਤਾਂ ਉਹਨਾਂ ਦੀ ਗੱਲ ਆ, ਤੁਸੀਂ ਇੱਕ ਵਾਰ ਉਹਨਾਂ ਨੂੰ ਮਿਲ ਕੇ ਜੱਫੀ 'ਚ ਤਾਂ ਲੈ ਲਓ ਰਾਹੁਲ ਗਾਂਧੀ ਜੀ, ਉਹ ਤਾਂ ਤੁਹਾਡਾ ਆਪਣਾ ਪਰਿਵਾਰ ਆ, ਉਹ ਕਿਤੇ ਕੋਈ ਕਿਤੇ ਕੁਝ ਥੋੜੀ ਕਹਿੰਦੇ ਸੀ। ਪਰ ਉਸ ਤੋਂ ਬਾਅਦ ਕਿਸੇ ਨੇ ਉਹਨਾਂ ਨੂੰ ਮਿਲਾਇਆ ਹੀ ਨਹੀਂ, ਜੋ ਮੇਰੀ ਵਿਕਰਮ ਚੌਧਰੀ ਸਾਹਿਬ ਨਾਲ ਗੱਲ ਹੋਈ ਆ। ਤੇ ਅੱਜ ਉਹਨਾਂ ਦੇ ਮਾਤਾ ਜੀ ਆ, ਉਹ ਬੀਜੇਪੀ ਜੁਆਇਨ ਕਰ ਗਏ। ਕੋਈ ਕੋਈ ਨਹੀਂ ਕਰਦਾ ਹੁੰਦਾ ਹੈ, ਪਰ ਪਤਾ ਨਹੀਂ ਕੀ ਹੋਇਆ ਹੁਣ ਉਹਨਾਂ ਦੀ ਜਾਣੇ। ਪਰ ਉਹ ਇਸ ਵੇਲੇ ਬਹੁਤ ਪੁਰਾਣੇ ਪਰਿਵਾਰ ਨੇ ਉੱਥੇ ਕੇਪੀ ਸਾਹਿਬ, ਮਹਿੰਦਰ ਸਿੰਘ ਕੇਪੀ, ਉਹਨਾਂ ਦੇ ਦਰਸ਼ਨ ਸਿੰਘ ਕੇਪੀ ਜੀ ਵੀ ਸ਼ਹੀਦ ਹੋਏ ਪਾਰਟੀ ਲਈ, ਖੂਨ ਡੁੱਲਿਆ ਉਹਨਾਂ ਦੇ, ਗੋਲੀਆਂ ਮਾਰ ਕੇ ਮਾਰਤੇ। ਸਰਦਾਰ ਬੇਅੰਤ ਸਿੰਘ ਜੀ ਉਦੋਂ ਮੈਨੂੰ ਇਹ ਯਾਦ ਆ, ਉਹਨਾਂ ਦੀ ਜਦੋਂ ਅਰਥੀ ਪਈ ਸੀ, ਡੈੱਡ ਬਾਡੀ ਪਈ ਸੀ, ਉੱਤੇ ਧਾਹਾਂ ਮਾਰ ਕੇ ਰੋਏ ਸੀ ਉਦੋਂ। ਤੇ ਇਸ ਕਰਕੇ ਉਹੋ ਜਿਹੇ ਪਰਿਵਾਰ ਅਕਾਲੀ ਦਲ ਚਲੇ ਗਏ। ਕੋਈ ਕੋਈ ਐਸਾ ਜਿਹੜਾ ਤੁਸੀਂ ਇਹ ਇਹ ਇੱਕ ਪਰਿਵਾਰ ਕੋਈ ਹੋ ਸਕਦਾ ਤੇ ਸਾਰੇ ਕਿਉਂ ਕਿਉਂ ਕਿਤੇ ਨਾ ਕਿਤੇ ਤਾਂ ਇਹ ਬਹੁਤ ਵੱਡੀ ਕਮੀ ਆ ਜਿਹੜੀ।
ਪਰ ਆਮ ਆਦਮੀ ਪਾਰਟੀ ਤੋਂ ਜੱਸੀ ਜੱਸੀ ਖੰਗੂੜਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਿੱਟੂ ਇੱਥੇ ਆਪਣੇ ਕਾਕਾ ਸੋਜੀ ਅੱਜ ਬੀਜੇਪੀ ਸ਼ਾਮਲ ਹੋਣ ਦਾ ਚਰਚਾ ਕਿਸ ਤਰ੍ਹਾਂ?
ਨਹੀਂ, ਇਹ ਤਾਂ ਇਹ ਤਾਂ ਦੇਖੋ, ਇਹ ਤਾਂ ਕੋਈ ਗੱਲ ਹੀ ਨਹੀਂ, ਇਹ ਤਾਂ ਹਜੇ ਸ਼ੁਰੂਆਤ ਹੋਈ ਹੈ, ਇਹ ਤਾਂ ਸ਼ੁਰੂਆਤ ਹੋਈ ਹੈ ਹਜੇ। ਮੈਂ ਤਾਂ ਖੈਰ ਤੁਹਾਡੇ ਕੋਲ ਬੈਠਾ ਹਾਂ, ਇਹ ਤਾਂ ਬੀਜੇਪੀ ਤੋਂ ਸਿਵਾਏ ਕੋਈ ਰਹਿਣਾ ਹੀ ਕਿਤੇ ਨਹੀਂ, ਕਿਉਂਕਿ ਦੂਜੇ ਪਾਸੇ ਕੋਈ ਪਾਰਟੀ ਹੈ ਜਿਹੜੀ ਉਹ ਕਿਤੇ ਕੋਈ ਤਾਂ ਮੈਨੂੰ ਦੱਸੋ। ਕਾਂਗਰਸ ਪਾਰਟੀ ਉਹ ਕਹਿੰਦੇ ਆ ਜੀ, ਫਿਰ ਇਹ ਕਾਂਗਰਸ ਪਾਰਟੀ ਦਾ ਤੁਸੀਂ ਸਵਾਲ ਪੁੱਛ ਲੈਂਦੇ ਹੋ। ਦੇਖੋ ਕਿਸ ਤਰੀਕੇ ਨਾਲ ਮੁਰਗਿਆਂ ਵਾਂਗੂ ਲੜਦੇ ਆ, ਕੁੱਕੜਾਂ ਵਾਂਗੂ ਲੜਦੇ ਆ। ਨਵਜੋਤ ਸਿੱਧੂ ਕੀ ਕਰਦਾ ਸੀ, ਸੁੱਖੀ ਰੰਧਾਵਾ ਕੀ ਕਰਦਾ ਸੀ, ਪ੍ਰਤਾਪ ਬਾਜਵਾ ਕੀ ਕਰਦਾ, ਰਾਜਾ ਵੜਿੰਗ ਕੀ ਕਰਦੇ ਆ। ਇੱਕ ਦੂਜੇ ਨੂੰ ਯਾਰ ਮਤਲਬ ਮਾਰਨ ਤੇ ਤੁਲੇ ਹੋਏ ਨੇ। ਕਦੇ ਇਕੱਠੇ ਇੱਕ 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 ਸਟੇਜ ਤੇ ਇਕੱਠੇ ਬਹਿ ਕੇ ਮੈਨੂੰ ਦਿਖਾ ਦੇਣ ਵੀ ਕਦੇ। ਜਦੋਂ ਹੁਣ ਟਿਕਟਾਂ ਲਿਆਂਦੀਆਂ ਉਹਦੇ ਵਿੱਚ ਲੜੀ ਜਾਂਦੇ ਆ। ਦੂਜਿਆਂ ਨੂੰ ਇਹ ਕਹਿੰਦੇ ਆ, ਸਾਨੂੰ ਇਹ ਕਹਿੰਦੇ ਆ ਪਾਰਟੀ ਬਦਲ ਲਈ ਜੀ। ਤੇ ਤੁਸੀਂ ਭਾਈ ਸਾਹਿਬ ਕੈਂਡੀਡੇਟ ਕਿੱਥੋਂ ਲੈ ਕੇ ਆਏ ਹੋ ਇਹ ਤਾਂ ਦੱਸ ਦਿਓ। ਤੁਸੀਂ ਹੁਸ਼ਿਆਰਪੁਰ ਤੋਂ ਕੌਣ ਕੈਂਡੀਡੇਟ ਦਿੱਤਾ? ਤੁਸੀਂ ਪਟਿਆਲੇ ਤੋਂ ਕੈਂਡੀਡੇਟ ਕੌਣ ਦਿੱਤਾ? ਤੁਸੀਂ ਬਠਿੰਡੇ ਤੋਂ ਕੈਂਡੀਡੇਟ ਕੌਣ ਦਿੱਤਾ? ਦੱਸੋ ਤਾਂ ਸਹੀ ਨਾ। ਤੁਸੀਂ ਤੁਸੀਂ ਕਿ ਹੋਰ ਸੁਣ ਲਓ, ਜਿੰਨੇ ਵੀ ਅੱਗੇ ਕੈਂਡੀਡੇਟ ਆਉਣੇ ਆ, ਇੱਕ ਦਿਨ ਮੈਂ ਹੈਰਾਨ ਆ, ਇਹਨਾਂ ਨੂੰ ਇਹੀ ਨਹੀਂ ਪਤਾ, ਕਾਂਗਰਸ ਪਾਰਟੀ ਇਹ ਕਹਿੰਦੀ ਵੀ ਇੱਕ ਕਾਂਗਰਸ ਪਾਰਟੀ ਐਸੀ ਆ ਜਿਹਨੇ ਮਹਿਲਾਵਾਂ ਨੂੰ, ਲੇਡੀਜ਼ ਨੂੰ, ਔਰਤਾਂ ਨੂੰ ਟਿਕਟਾਂ ਦੋ ਦਿੱਤੀਆਂ, ਇੱਕ ਫਰੀਦਕੋਟ ਤੋਂ, ਇੱਕ ਫਿਰੋਜ਼ਪੁਰੋਂ। ਓਏ ਸਾਡੇ ਅਸੀਂ ਬੀਜੇਪੀ ਨੇ ਤਾਂ ਪਹਿਲਾਂ ਹੀ ਤਿੰਨ ਟਿਕਟਾਂ ਦੇ ਚੁੱਕੀ ਆ। ਹਜੇ ਬਾਕੀ ਟਿਕਟਾਂ ਦੀ ਗੱਲ ਛੱਡੋ, ਪੂਰੀ ਅਨਾਉਂਸ ਨਹੀਂ ਹੋਈ। ਪਹਿਲੀ ਮਹਾਰਾਣੀ ਪ੍ਰਨੀਤ ਕੌਰ ਜੀ, ਦੂਜੀ ਮਲੂਕਾ ਸਾਹਿਬ ਦੇ ਘਰੋਂ ਜਿਹੜੀ ਟਿਕਟ ਬਠਿੰਡਾ, ਤੇ ਤੀਜੀ ਹੁਸ਼ਿਆਰਪੁਰ ਦੀ ਟਿਕਟ। ਤਿੰਨ ਤਾਂ ਸਭ ਤੋਂ ਵੱਧ ਤਾਂ ਲੇਡੀਜ਼ ਦੀ, ਜੇ ਮਹਿਲਾਵਾਂ ਦੀ, ਜੇ ਸਭ ਦੀ ਜੇ ਗੱਲ ਕਰਦੇ ਆ ਮੋਦੀ ਜੀ ਨਾ ਉਹਨਾਂ ਨੂੰ ਰਿਜ਼ਰਵੇਸ਼ਨ ਦੀ, ਤਾਂ ਉਹ ਤਿੰਨ ਟਿਕਟਾਂ ਪਹਿਲਾਂ ਇਸ ਵੇਲੇ ਬੀਜੇਪੀ ਕੱਲੀ ਪਾਰਟੀ ਹੈ ਜਿਹਨੇ ਦਿੱਤੀ ਆ।
ਸਰ, ਸਾਂਪਲਾ ਸਾਹਿਬ ਤਾਂ ਮੰਨ ਗਏ ਸੀ, ਲੇਕਿਨ ਉਹਨਾਂ ਦੇ ਬੇਟੇ ਰੋਬਿਨ ਪਾ- ਅ, ਸਾਂਪਲਾ ਜੀ, ਕੀ ਕੀ ਨਾਰਾਜ਼ਗੀ ਕੀ ਰਹੀ ਉਹਨਾਂ ਤੇ?
ਦੇਖੋ, ਮੇਰੇ ਨਾਲ ਤਾਂ ਬਹੁਤ ਸੀਨੀਅਰ ਪਾਰਟੀ 'ਚ ਬਹੁਤ ਪਹਿਲਾਂ ਦੇ ਆ, ਮੈਂ ਤਾਂ ਹਜੇ ਇਸ ਬਾਰੇ ਕੋਈ ਗੱਲ ਮੈਂ ਕਰ ਨਹੀਂ ਸਕਦਾ, ਮੈਂ ਐਵੇਂ ਹੀ ਕਹਾਂ।
ਐਮਪੀ ਸਾਹਿਬ, ਅਹ ਸਿੱਧੂ ਮੂਸੇਵਾਲੇ ਦੇ ਪਿਤਾ ਵੀ ਜਿਹੜੇ ਆ ਚੋਣ ਮੈਦਾਨ 'ਚ ਕਿਹਾ ਜਾ ਰਿਹਾ ਕਿ ਉਤਰ ਸਕਦੇ ਨੇ ਬਠਿੰਡਾ ਤੋਂ, ਤਾਂ ਕਿਤੇ ਨਾ ਕਿਤੇ
ਕਿਉਂ ਨਾ ਉਤਰਨ ਜੀ, ਜੇ ਉਹਨਾਂ ਦਾ ਮਨ ਆ। ਜਦੋਂ ਕੋਈ ਜੇਲ੍ਹ 'ਚ ਬੈਠਾ ਲੜ ਸਕਦਾ ਤੇ ਸਿੱਧੂ ਮੂਸੇਵਾਲੇ ਸਾਹਿਬ ਨੂੰ ਤਾਂ ਇਸ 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 ਸਰਕਾਰ ਨੇ ਸਿੱਧਾ ਸਿੱਧਾ, ਜਿਵੇਂ ਕਹਿੰਦੇ ਆ ਨਾ, ਟਰੈਪ 'ਚ ਲੈ ਕੇ, ਕਿਸੇ ਨੂੰ ਫਸਾ ਕੇ, ਸਿਕਿਉਰਿਟੀ ਵਾਪਸ ਲੈ ਕੇ, ਉਹ ਐਡਾ ਜਵਾਨ ਪੁੱਤ ਆ ਜਿਹੜਾ ਉਹ ਇਹ ਪਾਸ ਆਮ ਆਦਮੀ ਪਾਰਟੀ ਨੇ ਉਹ ਮਰਾਇਆ ਇਹ ਮੁੰਡਾ। ਉਹ ਪਿਓ ਰੋਜ਼ ਮਰਦਾ ਏ। ਇਸ ਕਰਕੇ ਉਹਨਾਂ ਦੇ ਮਨ 'ਚ ਇਹ ਆ ਵੀ ਕਿਤੇ ਨਾ ਕਿਤੇ ਅਸੀਂ ਪਹੁੰਚੀਏ ਤੇ ਜਿਹੜਾ ਸਾਨੂੰ ਇਨਸਾਫ ਮਿਲ ਸਕੇ। ਗੱਲ ਤਾਂ ਆਹ ਦਰਦ ਆ ਉਹਨਾਂ ਅੰਦਰ, ਹੋਰ ਐਮਪੀ ਬਣਨ ਦਾ ਉਹਨਾਂ ਨੂੰ ਚਾਅ ਏ, ਸਿਰਫ ਉਹਨਾਂ ਨੂੰ ਇਹ ਆ ਵੀ ਇਨਸਾਫ ਮਿਲੇ। ਧੰਨਵਾਦ ਤੁਹਾਡਾ।
ਠੀਕ ਹੈ ਸਰ।